ਪ੍ਰਧਾਨ ਜੀ, ਕੀ ਕਹਿਣਾ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ
ਸਭ ਤੋਂ ਪਹਿਲਾਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਉਤਸਵ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਇਹ ਪ੍ਰਗਟ ਉਤਸਵ ਇੱਕ ਦਿਨ ਦਾ ਨਹੀਂ, ਘੱਟੋ ਘੱਟ ਇਹ ਉਤਸਵ ਪੂਰਾ ਮਹੀਨੇ ਚੱਲਦਾ ਹੈ ਤੇ ਉਸੇ ਉਪਲਕਸ਼ 'ਚ ਅੱਜ ਸਾਡੇ ਜਿਹੜੇ ਵਿੱਕੀ ਖੋਖਰ ਜੀ ਨੇ, ਉਹਨਾਂ ਨੇ ਰਤਨ ਸਿੰਘ ਚੌਕ ਜਿਹੜਾ ਨਈ ਆਬਾਦੀ ਰਹਿੰਦੇ ਨੇ, ਉਹਨਾਂ ਨੇ ਇੱਥੇ ਇੱਕ ਲੰਗਰ ਲਾਇਆ। ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਮਹੱਤਵ ਦੇ ਨਾਲ ਜੋੜ ਕੇ ਉਹ ਸ੍ਰਿਸ਼ਟੀਕਰਤਾ ਦੇ ਜਿਹੜੇ ਰਚੇਤਾ ਨੇ, ਉਹਨਾਂ ਦਾ ਜਿਹੜਾ ਸੰਦੇਸ਼ ਹੈ ਸਾਰੇ ਵਿਸ਼ਵ 'ਚ ਰਮਾਇਣ ਦੇ ਮਾਧਿਅਮ ਨਾਲ, ਜਿਸ ਗ੍ਰੰਥ ਨੂੰ ਅਸੀਂ ਮੰਨਦੇ ਨੇ, ਪੂਰਾ ਹਿੰਦੁਸਤਾਨ ਮੰਨਦਾ ਉਸ ਗ੍ਰੰਥ ਨੂੰ, ਉਸੀ ਦੇ ਤਰਜ਼ ਤੇ ਜਿਹੜੀ ਸਮਰਸਤਾ ਦਾ ਜਿਹੜਾ ਪਾਠ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਨੇ ਸਾਨੂੰ ਦਿੱਤਾ ਹੈ, ਉਸੀ ਤੌਰ ਤੇ ਅਸੀਂ ਸਾਰੇ ਮਿਲ ਕੇ ਇੱਕ ਦੂਜੇ ਦਾ ਸਾਥ ਦਿੰਦੇ ਪਏ ਹਾਂ। ਤੇ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਾਂਗਾ, ਇਹਨਾਂ ਦੀ ਪੂਰੀ ਟੀਮ ਨੂੰ, ਕਿ ਅੱਜ ਉਹਨਾਂ ਨੇ ਇੱਥੇ ਲੰਗਰ ਲਾਇਆ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਮਨਾ ਰਹੇ ਹਾਂ।
ਹਰ ਸਾਲ ਦੀ ਤਰ੍ਹਾਂ ਇਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ।
ਮੈਂ ਹਮੇਸ਼ਾ ਹਰ ਸਾਲ ਇੱਥੇ ਆਉਣਾ। ਇਹਨਾਂ ਦੀ ਜਿਹੜੀ ਟੀਮ ਹੈ, ਬੜੇ ਉਤਸ਼ਾਹ ਨਾਲ ਹਰ ਸਾਲ, ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਮਨਾਉਂਦੇ, ਇਹ ਸਾਰੇ ਤਿਉਹਾਰ ਜਿਹੜੇ ਪੰਜਾਬ 'ਚ ਮਨਾਏ ਜਾਂਦੇ ਹੈ, ਜਿਹੜੇ ਪੂਰੇ ਹਿੰਦੁਸਤਾਨ 'ਚ ਮਨਾਏ ਜਾਂਦੇ, ਉਹ ਸਾਰੇ ਬੜੇ ਵਧੀਆ ਧੂਮਧਾਮ ਨਾਲ ਮਨਾਉਂਦੇ ਹੈ। ਇਹਨਾਂ ਦੀ ਟੀਮ ਨੂੰ ਇਸ ਕਾਰਜ ਲਈ ਬਹੁਤ ਬਹੁਤ ਵਧਾਈ।
ਤੇ ਲੋਕੀ ਯੂਥ ਨੂੰ ਬਹੁਤ ਗਲਤ ਕਹਿੰਦੇ ਨਸ਼ਾ ਕਰਦੇ, ਪਰ ਦੇਖਣ ਕਾਫੀ ਵੱਡੀ ਤਾਦਾਦ ਯੂਥ ਸੇਵਾ ਕਰ ਰਿਹਾ।
ਦੇਖੋ, ਜਿੰਨੇ ਵੀ ਲੋਕ ਇਸ ਸੰਸਥਾ ਨਾਲ ਜੁੜੇ ਨੇ, ਉਹ ਸਾਰੇ ਇੱਕ ਕਿਤੇ ਨਾ ਕਿਤੇ ਆਪਣੇ ਸਰੀਰਿਕ ਨੂੰ, ਜਿਵੇਂ ਆਪਾਂ ਇਹਨੂੰ ਵਿੱਕੀ ਖੋਖਰ ਜੀ ਨੂੰ ਦੇਖੀਏ, ਇਹ ਸਪੋਰਟਸ ਨੂੰ ਬੜਾ ਮਹੱਤਵ ਦਿੰਦੇ ਨੇ ਤੇ ਇਹ ਬਾਕੀਆਂ ਨੂੰ ਵੀ, ਜਿੰਨੇ ਵੀ ਯੂਥ ਹੈ, ਉਹਨੂੰ ਵੀ ਪ੍ਰੇਰਨਾ ਦਿੰਦੇ ਨੇ ਕਿ ਵੀ ਅਸੀਂ ਸਾਰੇ ਨਸ਼ੇ ਤੋਂ ਦੂਰ ਰਹੀਏ ਤੇ ਜਿਹੜਾ ਨਸ਼ਾ ਜਿਹੜਾ ਪੰਜਾਬ 'ਚ ਚੱਲਦਾ ਪਿਆ, ਉਹਨੂੰ ਕਿਸੇ ਤਰੀਕੇ ਨਾਲ ਵੀ ਅਸੀਂ ਖਤਮ ਕਰੀਏ।
ਮੈਂ ਵਿੱਕੀ ਖੋਖਰ, ਪੰਜਾਬ ਪ੍ਰਧਾਨ ਵਾਲਮੀਕੀ ਸੁਧਾਰ ਸਭਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਹਾੜਾ ਬੜੀ ਧੂਮ-ਧਾਮ ਨਾਲ ਫਤਿਹਗੜ੍ਹ ਚੂੜੀਆਂ ਰੋਡ ਸਥਿਤ ਬਾਬਾ ਅੰਬੇਦਕਰ ਚੌਂਕ ਮਨਾਇਆ ਜਾਂਦਾ ਹੈ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਹਾੜਾ ਹਰ ਸਾਲ, ਬਾਬਾ ਦੀਪ ਸਿੰਘ ਜੀ ਦਾ ਹਰ ਸਾਲ ਹੀ ਮਨਾਉਂਦੇ ਹਾਂ, ਬਹੁਤ ਖੁਸ਼ੀ ਮਿਲਦੀ ਦਿਲ ਨੂੰ।
ਲੋਕਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ?
ਲੋਕਾਂ ਨੂੰ ਇਹੋ ਪ੍ਰੇਰਿਤ ਆ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਭਗਵਾਨ ਵਾਲਮੀਕੀ ਦੇ ਲੜ ਲੱਗੋ।
ਜੀ ਮਹਾਰਾਜ ਜੀ, ਕੀ ਕਹਿਣਾ ਚਾਹੁੰਦੇ ਜਿਹੜਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਿ ਸੁਧਾਰ ਸਭਾ ਤੋਂ।
ਸਮੂਹ ਵਿਸ਼ਵ ਦੇ ਵਿੱਚ ਜਿਹੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਤੇ ਪਵਿੱਤਰ ਪ੍ਰਗਟ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਉਸੇ ਲੜੀ ਤਹਿਤ ਅੱਜ ਸਾਡੇ ਯੂਥ ਚੇਅਰਮੈਨ ਵਿੱਕੀ ਖੋਖਰ ਜੀ ਦੀ ਅਗਵਾਈ ਵਿੱਚ ਔਰ ਵਿਜੇ ਭਲਵਾਨ ਜੀ ਸਾਰੀ ਟੀਮ ਵੱਲੋਂ, ਜੋਲੀ ਜੀ ਵੱਲੋਂ ਜਿਹੜਾ ਅੱਜ ਪ੍ਰਗਟ ਦਿਵਸ ਨੂੰ ਸਮਰਪਿਤ ਇੱਕ ਲੰਗਰ ਲਗਾਇਆ ਗਿਆ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਅੰਬੇਦਕਰ ਚੌਂਕ ਫਤਿਹਗੜ੍ਹ ਚੂੜੀਆਂ ਰੋਡ ਵਿਖੇ। ਮੈਂ ਆਪਣੀ ਟੀਮ ਵੱਲੋਂ ਵਿੱਕੀ ਖੋਖਰ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਇਹ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਇਹ ਅਗਾਂਹ ਵੀ ਇਹੋ ਜਿਹੇ ਕਾਰਜ ਕਰਦੇ ਰਹਿਣ। ਜੋ ਬੋਲੇ ਸੋ ਨਿਰਭੈ।
ਮਹਾਰਾਜ ਜੀ, ਹਰ ਸਾਲ ਇਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ, ਹੋਰ ਵੀ ਕਿਹੜੇ ਧਾਰਮਿਕ ਕੰਮ ਆਉਂਦੇ ਉਹਨਾਂ ਦਾ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਕੰਮ ਆਉਂਦਾ।
ਜੀ, ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਕਿ ਜਿਹੜੇ ਵੀ ਧਾਰਮਿਕ ਔਰ ਸਮਾਜਿਕ ਕੰਮ ਆਉਂਦੇ ਨੇ, ਇਹ ਉਹਦੇ ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਅਗਾਂਹ ਵੀ ਇਹੋ ਜਿਹੜੇ ਸਮਾਜਿਕ ਕੰਮ ਹੈ ਤੇ ਧਾਰਮਿਕ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਰਹਿਣਗੇ।
ਮਹਾਰਾਜ, ਜਿਹੜੇ ਕੁਝ ਸ਼ਰਾਰਤੀ ਅਨਸਰ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਜੀ, ਮੈਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਸਾਡੇ ਨੌਜਵਾਨ ਵੜਦੇ ਜਾ ਰਹੇ ਆ, ਕਿ ਨਸ਼ਿਆਂ ਨੂੰ ਤਿਆਗੋ ਔਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਹੱਥ ਵਿੱਚ ਸੰਵਿਧਾਨ ਲਿਖਿਆ ਵਾ, ਪੜ੍ਹ ਲਿਖ ਕੇ, ਉਹ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਵੀ ਹੱਥ ਵਿੱਚ ਕਲਮ ਆ ਕਿ ਜਿਹੜੀ ਸਿੱਖਿਆ ਦਾ ਇਸ਼ਾਰਾ ਕਰਦੀ ਆ। ਮੈਂ ਅਪੀਲ ਕਰੂੰਗਾ ਕਿ ਨਸ਼ਿਆਂ ਨੂੰ ਤਿਆਗੋ ਔਰ ਆਪਣੇ ਜਿਹੜੇ ਸਮਾਜ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਚੱਲੀਏ। ਆਪਾਂ ਸਾਰੇ ਇੱਕ ਇਕੱਠੇ ਪਲੇਟਫਾਰਮ ਤੇ ਖੜੇ ਹੋਈਏ ਔਰ ਨੌਜਵਾਨੀ ਨੂੰ ਵੀ ਅਪੀਲ ਆ ਕਿ ਨਸ਼ੇ ਦੀ ਦਲਦਲ ਵਿੱਚੋਂ ਨਿਕਲਣ ਔਰ ਆਪਣੇ ਸਮਾਜ ਦੇ ਕੰਮਾਂ ਵੱਲ ਧਿਆਨ ਦੇਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ।
ਵਿੱਕੀ ਜੀ ਵੱਲੋਂ ਜਿਹੜਾ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਲੰਗਰ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਵਧਾਈ ਵੀ ਦਿੰਦਾ ਔਰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਉਪਰਾਲਾ ਵਿੱਕੀ ਜੀ ਵੱਲੋਂ ਕੀਤਾ ਜਾ ਰਿਹਾ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਤੇ। ਔਰ ਇਸ ਵੇਲੇ ਮੇਰੇ ਨਾਲ ਐਕਸ ਐਮਐਲਏ ਸੁਨੀਲ ਦੱਤੀ ਜੀ, ਐਕਸ ਮੰਤਰੀ, ਐਕਸ ਐਮਐਲਏ ਅਨਿਲ ਜੋਸ਼ੀ ਜੀ, ਨਰਿੰਦਰ ਤੁੰਗ ਜੀ ਕੌਂਸਲਰ, ਹਰਪਨ ਔਜਲਾ ਜੀ ਕੌਂਸਲਰ ਔਰ ਹੋਰ ਵੀ ਤਮਾਮ ਲੋਕ ਅਸੀਂ ਸਾਰੇ ਇੱਥੇ ਹਾਜ਼ਰ ਹੋਏ ਹਾਂ। ਅਸੀਂ ਇਹਦੀ ਸ਼ਿਰਕਤ ਕੀਤੀ ਔਰ ਸਾਡੇ ਵੱਲੋਂ ਸਮੁੱਚੇ ਸਮੁਦਾਇ ਨੂੰ, ਸਮੁੱਚੇ ਲੋਕਾਂ ਨੂੰ ਬਹੁਤ ਬਹੁਤ ਵਧਾਈ। ਪਰਮਾਤਮਾ ਭਗਵਾਨ ਵਾਲਮੀਕ ਸਭਨਾਂ ਦੇ ਕਾਰਜ ਜਿਹੜੇ ਉਹ ਰਾਸ ਕਰਨ।
ਇਹਨਾਂ ਵੱਲੋਂ ਹਰ ਸਾਲ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ।
ਅੱਛੀ ਗੱਲ ਹੈ। ਦੇਖੋ, ਇਹੀ ਸਾਡੀ ਮਤਲਬ ਖੂਬਸੂਰਤੀ ਹੈ ਕਿ ਅਸੀਂ ਹਰ ਧਾਰਮਿਕ ਤਿਉਹਾਰ ਜਿਹੜੇ ਆ ਇਕੱਠੇ ਹੋ ਕੇ, ਚਾਹੇ ਗੁਰਪੁਰਬ ਹੋਣ, ਪ੍ਰਗਟ ਦਿਵਸ ਹੋਣ, ਚਾਹੇ ਜਿੰਨੇ ਵੀ ਧਰਮਾਂ ਦੇ ਤਿਉਹਾਰ ਆਉਂਦੇ, ਇਕੱਠੇ ਹੋ ਕੇ ਮਨਾਉਂਦੇ ਆ ਔਰ ਇਹ ਅੱਛੀ ਗੱਲ ਹੈ।
ਜਿਸ ਤਰ੍ਹਾਂ ਯੂਥ ਨਸ਼ਿਆਂ ਵੱਲ ਜਾ ਰਿਹਾ, ਦੇਖਣਾ ਕਾਫੀ ਵੱਡੀ ਗਿਣਤੀ ਯੂਥ ਸੇਵਾ ਕਰ ਰਿਹਾ।
ਬਿਲਕੁਲ, ਇਹ ਦੇਖੋ, ਇਸ ਤੋਂ ਆਪਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ। ਭਗਵਾਨ ਵਾਲਮੀਕ ਜੀ ਨੇ ਰਮਾਇਣ ਦਾ ਉਚਾਰਨ ਕੀਤਾ, ਸਾਨੂੰ ਪੜ੍ਹਨਾ ਚਾਹੀਦਾ ਔਰ ਉਹਦੇ ਤੇ ਚੱਲਣਾ ਚਾਹੀਦਾ ਔਰ ਇਹ ਅੱਛੀ ਗੱਲ ਹੈ, ਉਹਦੇ ਤੇ ਚੱਲ ਰਹੇ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਲਗਾਤਾਰ ਤਕਰੀਬਨ ਮਹੀਨੇ ਤੋਂ ਹੀ ਭਗਵਾਨ ਵਾਲਮੀਕ ਜੀ ਦੇ ਇਹ ਪ੍ਰੋਗਰਾਮ ਚੱਲ ਰਹੇ ਆ, ਸ਼ੋਭਾ ਯਾਤਰਾਵਾਂ, ਲੰਗਰ, ਕੀਰਤਨ, ਤੇ ਪੂਰੇ ਸ਼ਹਿਰ ਦੇ ਵਿੱਚ ਭਗਵਾਨ ਵਾਲਮੀਕੀ ਦੇ ਰੰਗ 'ਚ ਰੰਗਿਆ ਇਹ ਮਹੀਨਾ ਪੂਰਾ। ਜਿਸ ਤਰ੍ਹਾਂ ਸਾਡੇ ਐਮਪੀ ਸਾਹਿਬ ਔਜਲਾ ਜੀ ਨੇ ਦੱਸਿਆ ਤੁਹਾਡੇ ਸਾਹਮਣੇ ਕਿ ਭਗਵਾਨ ਵਾਲਮੀਕੀ ਜੀ ਨੇ ਆਪਣੀ ਦਿਵਯ ਦ੍ਰਿਸ਼ਟੀ ਨਾਲ ਹਜ਼ਾਰਾਂ ਸਾਲ ਪਹਿਲਾਂ, ਰਾਮ ਜੀ ਦੇ ਜਨਮ ਤੋਂ ਪਹਿਲਾਂ ਰਮਾਇਣ ਲਿਖਤੀ, ਉਹਨਾਂ ਦਾ ਜੀਵਨ ਲਿਖਤਾ ਸੀ। ਤੇ ਅਸਲ ਦੇ ਵਿੱਚ ਉਹ ਜੀਵਨ ਲਿਖਣ ਦਾ ਮਤਲਬ ਤੇ ਫਿਰ ਉਹ ਇਸ ਧਰਤੀ ਤੇ ਆਏ ਭਗਵਾਨ ਰਾਮ, ਤੇ ਜਿਸ ਤਰ੍ਹਾਂ ਉਹਨਾਂ ਨੇ ਜੀਵਨ ਆਪਣਾ ਗੁਜ਼ਾਰਿਆ, ਸਾਨੂੰ ਉਹਨਾਂ ਸਿੱਖਿਆਵਾਂ ਤੇ ਚੱਲਣ ਦੀ ਜ਼ਰੂਰਤ ਆ ਕਿ ਕਿਸ ਤਰ੍ਹਾਂ ਪਰਿਵਾਰ ਕਿਸ ਤਰ੍ਹਾਂ ਚੱਲਦਾ, ਮਾਂ ਪਿਓ ਦੀ ਆਗਿਆ ਦਾ ਕੀ ਮਤਲਬ ਹੁੰਦਾ, ਤਿਆਗ ਕੀ ਹੁੰਦਾ, ਰਾਜ ਕੀ, ਰਾਮ ਰਾਜ ਦੀ ਅੱਜ ਵੀ ਵਿਆਖਿਆ ਹੁੰਦੀ ਆ, ਰਾਮ ਰਾਜ ਕੀ ਹੁੰਦਾ, ਭਰਾਵਾਂ ਦਾ ਪਿਆਰ ਕੀ ਹੁੰਦਾ, ਸਾਰਾ ਕੁਝ ਰਮਾਇਣ ਦੇ ਵਿੱਚ ਭਗਵਾਨ ਵਾਲਮੀਕੀ ਜੀ ਨੇ ਜਿਹੜਾ ਉਹ ਲਿਖਿਆ। ਕਹਿੰਦੇ ਵੀ ਦੁਨੀਆ ਦੇ ਉੱਤੇ ਪਹਿਲਾ ਜਿਹੜਾ ਸ਼ਲੋਕ ਆਇਆ ਸੀ, ਭਗਵਾਨ ਵਾਲਮੀਕੀ ਜੀ ਦੇ ਮੁਖਾਰਬਿੰਦ ਤੋਂ ਆਇਆ ਸੀ। ਇਸ ਕਰਕੇ ਸਾਡੇ ਇਸ਼ਟ ਆ, ਉਹਨਾਂ ਦੀਆਂ ਸਿੱਖਿਆਵਾਂ ਤੇ ਸਾਨੂੰ ਚੱਲਣਾ ਚਾਹੀਦਾ ਹੈ। ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਇਹ ਸਾਰੇ ਨੌਜਵਾਨ, ਵਿੱਕੀ ਜੀ ਤੇ ਵੈਸੇ ਭਲਵਾਨ ਆ, ਇਹਨਾਂ ਦੀ ਟੀਮ ਪੂਰੀ, ਨਿਸ਼ਾਨ ਜੀ ਆ, ਸਾਰੇ ਸਾਥੀ, ਚਲੋ ਮੈਂ ਬਹੁਤਾ ਨਾਵਾਂ 'ਚ ਨਹੀਂ ਜਾਂਦਾ, ਤੁੰਗ ਸਾਹਿਬ ਆ, ਕੌਂਸਲਰ ਸਾਹਿਬ, ਹਰਪਨ ਜੀ ਆ, ਸਾਡੇ ਦੱਤੀ ਸਾਹਿਬ ਐਕਸ ਐਮਐਲਏ, ਸਾਰੀ ਟੀਮ ਆਈ ਆ। ਤੇ ਇਸੇ ਤਰ੍ਹਾਂ ਹੀ ਇਹ ਰੌਣਕਾਂ ਲਾਉਂਦੇ ਰਹਿਣ ਤੇ ਅਸੀਂ ਆਉਂਦੇ ਰਹੀਏ, ਤਾਲਮੇਲ ਇਹ ਬਣਿਆ ਰਵੇ ਤੇ ਸਮਾਜ ਦਾ ਵਧੀਆ ਕੰਮ ਕਰਦੇ ਰਹਿਣ, ਭਗਵਾਨ ਇਹਨਾਂ ਤੇ ਕਿਰਪਾ ਕਰਨ।
ਰਤਨ ਸਿੰਘ ਚੌਂਕ ਆਬਾਦੀ ਦੇ ਵਿੱਚ, ਅੰਬੇਦਕਰ ਚੌਂਕ ਦੇ ਵਿੱਚ ਅੱਜ ਲੰਗਰ ਵਿੱਕੀ ਜੀ ਦੀ ਟੀਮ ਸਾਰੀ ਨੇ ਜੋ ਲਗਾਇਆ, ਉੱਥੇ ਐਮਪੀ ਸਾਹਿਬ ਸਮੇਤ ਪਹੁੰਚੇ ਆ। ਹਰ ਸਾਲ ਲਗਾਉਂਦੇ ਨੇ ਜੀ ਸਾਡੇ ਐਕਸ ਮਿਨਿਸਟਰ ਜੋਸ਼ੀ ਸਾਹਿਬ, ਨਰਿੰਦਰ ਤੁੰਗ ਜੀ, ਹਰਪਨ ਔਜਲਾ ਜੀ, ਸਾਰੇ ਇਹਨਾਂ ਦੇ ਬੁਲਾਵੇ ਤੇ ਪਹੁੰਚੇ ਆ। ਵਧਾਈ ਦਿੰਦਾ ਇਹਨਾਂ ਨੂੰ ਵੀ ਤੇ ਸਾਰੇ ਜਗਤ ਨੂੰ ਇਸ ਮੁਬਾਰਕ ਦਿਨ ਤੇ, ਭਗਵਾਨ ਵਾਲਮੀਕ ਜੀ ਦੇ ਪ੍ਰਗਟ ਉਤਸਵ ਤੇ। ਆਓ ਸਾਰੇ ਰਲ ਮਿਲ ਕੇ ਖੁਸ਼ੀਆਂ ਮਨਾਈਏ। ਬਹੁਤ ਬਹੁਤ ਧੰਨਵਾਦ ਜੀ।
ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ, ਜਿਹੜਾ ਅੱਜ ਵਿੱਕੀ ਖੋਖਰ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਉਹਦੇ ਬਾਰੇ।
ਮੈਂ ਸੰਜੀਵ ਭੱਟੀ, ਸਮਾਜ ਸੇਵਕ। ਵਿੱਕੀ ਖੋਖਰ ਜੀ ਵੱਲੋਂ ਅੱਜ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਉਤਸਵ ਦੇ ਸੰਬੰਧ ਵਿੱਚ ਇੱਕ ਲੰਗਰ ਲਗਾਇਆ ਗਿਆ। ਬੜਾ ਹੀ ਵਧੀਆ ਉਪਰਾਲਾ ਹੈ, ਬੜਾ ਸ਼ਲਾਘਾਯੋਗ ਕੰਮ ਆ ਵੀ ਇਹ ਤੇ ਵਿੱਕੀ ਜੀ ਤੇ ਵਿੱਕੀ ਜੀ ਜਿਹੜੀ ਟੀਮ ਇਹ ਕੰਮ ਕਰਦੀ ਪਈ ਹੈ, ਬਹੁਤ ਵਧੀਆ ਕੰਮ ਕਰਦੀ ਪਈ ਆ। ਮੇਰੇ ਵੱਲੋਂ ਤੇ ਸਾਰਿਆਂ ਵੱਲੋਂ ਅੱਜ ਦੇ ਇਸ ਪਾਵਨ ਪ੍ਰਗਟ ਉਤਸਵ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਅੱਜ ਜੀ ਫਤਿਹਗੜ੍ਹ ਚੂੜੀਆਂ ਤੇ ਅੰਬੇਦਕਰ ਚੌਂਕ ਨੇ ਵਿੱਕੀ ਖੋਖਰ ਜੀ ਉੱਥੇ ਹਰ ਸਾਲ ਬੜੀ ਧੂਮ-ਧਾਮ ਨਾਲ ਤੇ ਬੜੀ ਸ਼ਰਧਾ ਨਾਲ ਵਿੱਕੀ ਖੋਖਰ ਜੀ, ਅਜੇ ਭਲਵਾਨ ਜੀ, ਨਿਸ਼ਾਨ ਜੀ, ਲੱਕੀ ਜੀ, ਇਹ ਟੀਮ ਬੜੇ ਸਾਲਾਂ ਤੋਂ ਇਹ ਉਪਰਾਲਾ ਕਰਦੀ ਪਈ ਆ ਤੇ ਬੜਾ ਵਧੀਆ ਕਰਦੀ ਪਈ ਆ। ਮੇਰੇ ਵੱਲੋਂ ਤੇ ਸਾਰੀ ਟੀਮ ਵੱਲੋਂ ਪ੍ਰਗਟ ਉਤਸਵ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਮੈਂ ਜੀ ਮੇਜਰ ਸਿੰਘ, ਲਿਬੜਾ ਟਰਾਂਸਪੋਰਟ ਦਾ ਇੰਚਾਰਜ, ਇਸ ਮੌਕੇ ਤੇ ਪਹੁੰਚਾ ਜੀ।
ਬਾਬੇ ਜੀ ਦਾ ਦਿਹਾੜਾ ਵਾ, ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਧੂਮ-ਧਾਮ ਨਾਲ ਬਹੁਤ ਵਧੀਆ ਮਨਾਉਣਾ ਚਾਹੀਦਾ ਵਾ ਤੇ ਸਾਧ ਸੰਗਤ ਨੂੰ ਜੁੜਨਾ ਚਾਹੀਦਾ ਵਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ। ਗਾਹਾਂ ਤੋਂ ਵੀ ਅਸੀਂ ਇਹਨਾਂ ਦੇ ਨਾਲ ਚੱਲਾਂਗੇ ਤੇ ਹੋਰ ਵੀ ਸੰਗਤ ਜੋੜਾਂਗੇ ਜੀ।
ਤੇ ਸਰ, ਜਿਸ ਤਰ੍ਹਾਂ ਇਹ ਇਹਨਾਂ ਵੱਲੋਂ ਹਰ ਸਾਲ ਇਹ ਲੰਗਰ ਜਾਂ ਹੋਰ ਵੀ ਸਮਾਜ ਸੇਵਿਕਾਂ ਦੇ ਕੰਮ ਕੀਤੇ ਜਾਂਦੇ ਆ, ਇਹਨਾਂ ਦੇ ਕੰਮ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਕੰਮ ਨੇ, ਸਲਾਹਯੋਗ ਨੇ। ਐਡੇ ਵਧੀਆ ਕੰਮ ਕੋਈ ਕੋਈ ਨੇਕ ਇਨਸਾਨ ਹੀ ਕਰਦਾ ਵਾ। ਇਹਨਾਂ ਨੂੰ ਗੁਰੂ ਦੇ ਲੜ ਲੱਗੇ ਨੇ ਤੇ ਗਾਂਹ ਮਹਾਰਾਜ ਇਹਨਾਂ ਨੂੰ ਬਖਸ਼ਿਸ਼ ਕਰੇ ਵੀ ਇਹ ਕੰਮ ਕਰਦੇ ਰਹਿਣ।